ਪਿੰਡ ਦੇ ਵਿੱਚ ਧੰਨ ਧੰਨ ਬਾਬਾ ਭਾਈ ਰੂਪ ਚੰਦ ਉਹਨਾਂ ਦੀ ਸਮਾਧ ਬਣੀ ਹੋਈ ਹੈ। ਦੱਸਿਆ ਜਾਂਦਾ ਹੈ ਕਿ ਇਤਿਹਾਸ ਜਿਹੜਾ ਹੈਗਾ ਉਹਨਾਂ ਦੀ ਸਮਾਧ ਦੇ ਨਾਲ ਹੀ ਜੁੜਿਆ ਹੋਇਆ। ਧੰਨ ਧੰਨ ਬਾਬਾ ਭਾਈ ਰੂਪ ਜੀ ਸਨ ਤਾਂ ਉਹਨਾਂ ਦਾ ਇਸ ਅਸਥਾਨ ਦੇ ਉੱਪਰ ਅੰਤਿਮ ਜਿਹੜਾ ਸੰਸਕਾਰ ਹੋਇਆ ਸੀ, ਤਾਂ ਅੰਗੀਠਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਤੇ ਉਸ ਤੋਂ ਹੀ ਪਿੰਡ ਦਾ ਨਾਮ ਜਿਹੜਾ ਸਮਾਧ ਭਾਈ ਪੈਂਦਾ। ਦਰਸ਼ਨ ਦਿਦਾਰੇ ਕਰਾਉਣੇ ਆ ਤੁਹਾਨੂੰ ਇਸ ਪਿੰਡ ਦੇ ਤੇ ਇਸ ਗੁਰਦੁਆਰਾ ਸਾਹਿਬ ਦੇ, ਜਿੱਥੇ ਕਿ ਅਥਾਹ ਲੋਕਾਂ ਦੀਆਂ ਮੰਨਤਾਵਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ, ਲੋਕਾਂ ਦੀ ਅਥਾਹ ਸ਼ਰਧਾ ਜਿਹੜੀ ਦੇਖਣ ਨੂੰ ਮਿਲਦੀ ਹੈ। ਅੱਜ ਤੁਹਾਨੂੰ ਇੱਕ ਅਜਿਹਾ ਪਿੰਡ ਦਿਖਾਵਾਂਗੇ ਮੋਗਾ ਜ਼ਿਲ੍ਹੇ ਦਾ, ਮੋਗਾ ਜ਼ਿਲ੍ਹੇ ਦਾ ਪਿੰਡ ਸਮਾਧ ਭਾਈ, ਜੋ ਕਿ 6 ਪੰਚਾਇਤਾਂ ਵਾਲਾ ਪਿੰਡ ਹੈ। ਪਿੰਡ ਦੀ ਮੈਂ ਆਬਾਦੀ ਦੀ ਗੱਲ ਕਰਾਂ ਤਾਂ ਕਾਫੀ ਵੱਡਾ ਜਿਹੜਾ ਪਿੰਡ ਦਾ ਖੇਤਰਫਲ ਹੈ। ਪਿੰਡ ਦੇ ਵਿੱਚ ਧੰਨ ਧੰਨ ਬਾਬਾ ਭਾਈ ਰੂਪ ਚੰਦ ਉਹਨਾਂ ਦੀ ਸਮਾਧ ਬਣੀ ਹੋਈ ਹੈ। ਦੱਸਿਆ ਜਾਂਦਾ ਹੈ ਕਿ ਇਤਿਹਾਸ ਜਿਹੜਾ ਹੈਗਾ ਉਹਨਾਂ ਦੀ ਸਮਾਧ ਦੇ ਨਾਲ ਹੀ ਜੁੜਿਆ ਹੋਇਆ। ਜਿਸ ਤਰ੍ਹਾਂ ਧੰਨ ਧੰਨ ਬਾਬਾ ਭਾਈ ਰੂਪ ਜੀ ਸਨ ਤਾਂ ਉਹਨਾਂ ਦਾ ਇਸ ਅਸਥਾਨ ਦੇ ਉੱਪਰ ਅੰਤਿਮ ਜਿਹੜਾ ਸੰਸਕਾਰ ਹੋਇਆ ਸੀ, ਤਾਂ ਅੰਗੀਠਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਤੇ ਉਸ ਤੋਂ ਹੀ ਪਿੰਡ ਦਾ ਨਾਮ ਜਿਹੜਾ ਸਮਾਧ ਭਾਈ ਪੈਂਦਾ। ਅੱਜ ਤੋਂ ਪਿਛਲੇ ਸਾਲਾਂ ਦੇ ਝਾਤ ਅਸੀਂ ਮਾਰ ਗਏ, ਬਹੁਤ ਪੁਰਾਣਾ ਜਿਹੜਾ ਇਤਿਹਾਸ ਹੈ ਪਿੰਡ ਸਮਾਧ ਭਾਈ ਦਾ। ਸਮਾਧ ਭਾਈ ਪੂਰਾ ਤੁਹਾਨੂੰ ਅੱਜ ਪਿੰਡ ਵੀ ਦਿਖਾਵਾਂਗੇ, ਉਹ ਪਾਵਨ ਪਵਿੱਤਰ ਤੁਹਾਨੂੰ ਅਸੀਂ ਅਸਥਾਨ ਵੀ ਦਿਖਾਵਾਂਗੇ ਜਿੱਥੇ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦਾ ਅੰਗੀਠਾ ਸਾਹਿਬ ਬਣਿਆ ਹੋਇਆ, ਜਿੱਥੇ ਉਹਨਾਂ ਦਾ ਅਸਥਾਨ ਬਣਿਆ ਹੋਇਆ ਤੇ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ। ਇੱਕ ਵਾਰ ਫੇਰ ਮੈਂ ਤੁਹਾਨੂੰ ਦੱਸ ਦਿੰਦਾ, ਮੋਗਾ ਜ਼ਿਲ੍ਹੇ ਦਾ ਪਿੰਡ ਸਮਾਧ ਭਾਈ ਜੋ ਕਿ 6 ਪੰਚਾਇਤਾਂ ਵਾਲਾ ਪਿੰਡ ਹੈ। ਖੇਤਰਫਲ ਪੱਖੋਂ, ਆਬਾਦੀ ਪੱਖੋਂ ਬਹੁਤ ਜ਼ਿਆਦਾ ਵੱਡਾ ਪਿੰਡ ਹੈ। ਤੇ ਆਓ ਦਰਸ਼ਨ ਦਿਦਾਰੇ ਕਰਾਉਣੇ ਆ ਤੁਹਾਨੂੰ ਇਸ ਪਿੰਡ ਦੇ ਤੇ ਇਸ ਗੁਰਦੁਆਰਾ ਸਾਹਿਬ ਦੇ, ਜਿੱਥੇ ਕਿ ਅਥਾਹ ਲੋਕਾਂ ਦੀਆਂ ਮੰਨਤਾਵਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ, ਲੋਕਾਂ ਦੀ ਅਥਾਹ ਸ਼ਰਧਾ ਜਿਹੜੀ ਦੇਖਣ ਨੂੰ ਮਿਲਦੀ ਹੈ। ਤੇ ਆਉਣ ਵਾਲੇ ਸਮੇਂ ਦੀ ਮੈਂ ਗੱਲ ਕਰਾਂ, ਜੁਲਾਈ ਮਹੀਨੇ ਦੇ ਵਿੱਚ 2, 3 ਤੇ 4 ਤਰੀਕ ਦੀ ਸਾਲਾਨਾ ਬਰਸੀ ਜਿਹੜੀ ਮਨਾਈ ਜਾਂਦੀ ਹੈ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦੀ। ਉਹਨਾਂ ਦਾ ਸਾਲਾਨਾ ਸਮਾਗਮ ਜਿਹੜੇ ਮਨਾਏ ਜਾਣਗੇ, ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਉਹਨਾਂ ਦੇ ਭੋਗ ਪਾਏ ਜਾਣਗੇ। ਤੇ ਆਓ ਤੁਹਾਨੂੰ ਇੱਕ ਵਾਰੀ ਝਾਤ ਮਰਵਾਉਣੇ ਆ ਮੋਗਾ ਜ਼ਿਲ੍ਹੇ ਦੇ ਪਿੰਡ ਸਮਾਧ ਭਾਈ, ਖੂਬਸੂਰਤ ਪਿੰਡ ਦੀ ਤੇ ਨਾਲ ਗੁਰਦੁਆਰਾ ਸਾਹਿਬ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਆਪਾਂ ਪਾਵਨ ਸਥਾਨ ਤੇ ਖੜ੍ਹੇ ਹਾਂ, ਅੱਜ ਦਰਸ਼ਨ ਕਰ ਰਹੇ ਹਾਂ, ਇਹ ਸਥਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਤਸ਼ਾਹ ਛੇਵੇਂ ਪਾਤਸ਼ਾਹ ਉਹਨਾਂ ਦਾ ਸਥਾਨ ਹੈ। ਨਾਲ ਹੀ ਸਾਡੇ ਜਿਹੜਾ ਨਾਲ ਸਥਾਨ ਭਾਈ ਰੂਪ ਚੰਦ ਜੀ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਵਰਸੋਏ ਹੋਏ ਭਾਈ ਰੂਪ ਚੰਦ ਜੀ ਦੇ ਪਾਵਨ ਸਥਾਨ ਤੇ ਹਰ ਰੋਜ਼ ਦੀ ਤਰ੍ਹਾਂ ਸੰਗਤਾਂ ਦਰਸ਼ਨ ਦਿਦਾਰਿਆਂ ਦੇ ਲਈ ਆਉਂਦੀਆਂ ਹਨ, ਸਵੇਰੇ ਸ਼ਾਮ ਹਾਜ਼ਰੀ ਭਰਦੀਆਂ ਹਨ। ਜਿਵੇਂ ਕਿ ਇਸ ਸਥਾਨ ਤੇ ਸ਼ਾਮ ਨੂੰ ਕੀਰਤਨ ਦੀ ਹਾਜ਼ਰੀ ਭਰੀ ਜਾਂਦੀ ਹੈ। ਸਵੇਰੇ ਆਸਾ ਕੀ ਵਾਰ ਦੇ ਕੀਰਤਨ ਹੁੰਦੇ ਹਨ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਉਹਨਾਂ ਨੇ ਭਾਈ ਰੂਪ ਚੰਦ ਜੀ ਨੂੰ ਵਰ ਬਖਸ਼ਿਸ਼ ਕੀਤਾ ਵੀ ਜਿਹੜੇ ਵੀ ਆਪ ਜੀ ਦੇ ਸਥਾਨ ਤੇ ਆਉਣਗੇ, ਦਰਸ਼ਨ ਦਿਦਾਰੇ ਕਰਨਗੇ, ਆਪਣੀਆਂ ਮੰਗਾਂ ਆਪ ਜੀ ਦੇ ਅੱਗੇ ਰੱਖਣਗੇ, ਆਪ ਜੀ ਦੇ ਸਥਾਨ ਤੇ ਆ ਕੇ ਮੰਗਾਂ ਪੂਰੀਆਂ ਹੋਣਗੀਆਂ, ਸਤਿਗੁਰੂ ਜੀ ਕਿਰਪਾ ਕਰਨਗੇ। ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਉਹਨਾਂ ਨੇ ਹੀ ਭਾਈ ਰੂਪ ਚੰਦ ਜੀ ਨੂੰ ਇਸ ਤਰ੍ਹਾਂ ਦੇ ਵਰ ਦਿੱਤੇ ਸਨ। ਅੱਜ ਅਨੇਕਾਂ ਹੀ ਸੰਗਤਾਂ ਇਸ ਸਥਾਨ ਤੇ ਦੇਸਾਂ ਵਿਦੇਸਾਂ ਤੋਂ ਆ ਕੇ ਹਾਜ਼ਰੀਆਂ ਭਰਦੀਆਂ ਨੇ। ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਸਮੇਂ ਸਿਰ ਆ ਕੇ ਇਸ ਸਥਾਨ ਤੇ ਦਰਸ਼ਨ ਦਿਦਾਰੇ ਕਰਿਆ ਕਰੋ। ਜਦੋਂ ਵੀ ਸਮਾਂ ਬਣੇ, ਜਿੱਥੇ ਵੀ ਸੰਗਤ ਦੇਸ਼ ਵਿਦੇਸ਼ ਵਿੱਚ ਰਹਿੰਦੇ ਹੋ, ਇਸ ਸਥਾਨ ਤੇ ਆ ਕੇ ਹਾਜ਼ਰੀ ਭਰੋ ਤੇ ਆਪਣੀਆਂ ਝੋਲੀਆਂ ਭਰ ਕੇ ਲਿਜਾਵੋ। ਜੋ ਵੀ ਮੰਗਾਂ ਇਸ ਸਥਾਨ ਤੇ ਮੰਗੀਆਂ ਜਾਂਦੀਆਂ ਹਨ, ਸਤਿਗੁਰੂ ਜੀ ਕਿਰਪਾ ਕਰਦੇ ਹਨ, ਉਸ ਸਥਾਨ ਤੋਂ ਇਹ ਮੰਗਾਂ ਪੂਰੀਆਂ ਹੁੰਦੀਆਂ ਹਨ। ਆਪ ਸਾਰੀਆਂ ਸੰਗਤਾਂ ਜਿਵੇਂ ਕਿ ਪਹਿਲਾਂ ਭਾਈ ਹਰਗੋਬਿੰਦ ਸਾਹਿਬ ਜੀ ਭਾਈ ਰੂਪ ਚੰਦ ਜੀ ਦੇ ਸਥਾਨ ਦੇ ਦਰਸ਼ਨ ਕਰਦੀਆਂ ਹਨ, ਬਾਅਦ ਦੇ ਵਿੱਚ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉਹਨਾਂ ਦੇ ਸਥਾਨ ਤੇ ਆ ਕੇ ਆਪਣੀਆਂ ਮੰਗਾਂ ਮੰਗਦੀਆਂ ਹਨ ਤੇ ਦਰਸ਼ਨ ਦਿਦਾਰੇ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਹੈ ਜੀ ਮੋਗਾ ਜ਼ਿਲ੍ਹੇ ਦਾ ਪਿੰਡ ਸਮਾਧ ਭਾਈ, ਜਿੱਥੇ ਕਿ ਗੁਰਦੁਆਰਾ ਸਾਹਿਬ ਬਣਿਆ ਹੋਇਆ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦਾ। ਹੋਰ ਵੀ ਕਈ ਇਤਿਹਾਸਕ ਚੀਜ਼ਾਂ ਨੇ ਜੋ ਇਸ ਪਿੰਡ ਦੇ ਵਿੱਚ ਦੇਖਣ ਵਾਲੀਆਂ ਨੇ। ਤੁਹਾਡੇ ਪਿੰਡ ਦਾ ਸ਼ਹਿਰ ਦੇ ਵਿੱਚ ਕਿਹੜੀ ਕੋਈ ਇਤਿਹਾਸਕ ਚੀਜ਼ ਹੈ ਜਿਹੜੀ ਦੇਖਣ ਯੋਗ ਹੈ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰੋ।